ਸੰਗਤ ਜੀ, ਆਪ ਜੀ ਨੂੰ ਪਤਾ ਸ਼੍ਰੀ ਤਰਨਤਾਰਨ ਸਾਹਿਬ ਦੇ ਵਿੱਚ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਨੇ, ਤਿੰਨ ਪਿੰਡਾਂ ਦੀ ਜ਼ਮੀਨ ਪੱਧਰ ਕੀਤੀ ਜਾ ਰਹੀ ਆ ਤੇ ਵੱਖ-ਵੱਖ ਥਾਵਾਂ ਤੇ ਟਰੈਕਟਰਾਂ ਦੀ ਸੇਵਾਵਾਂ ਚੱਲ ਰਹੀਆਂ ਨੇ। ਤੁਹਾਡੇ ਸਾਥ ਦੀ ਬਹੁਤ ਵੱਡੇ ਪੱਧਰ ਤੇ ਲੋੜ ਆ। ਤੁਸੀਂ ਸਾਨੂੰ ਡੀਜ਼ਲ ਦੀ, ਟਰੈਕਟਰਾਂ ਦੀ ਬਹੁਤ ਵੱਡੇ ਪੱਧਰ ਤੇ ਸਪੋਰਟ ਵੀ ਕੀਤੀ ਤੇ ਸਾਡੀ ਅੱਗੇ ਵੀ ਮੰਗ ਆ, ਆਪ ਜੀ ਡੀਜ਼ਲ ਤੇ ਟਰੈਕਟਰਾਂ ਦੀ ਸਪੋਰਟ ਕਰਿਓ। ਆਪ ਜੀ ਦੋ ਗੱਡੀਆਂ ਦੇ ਵਿੱਚ ਸਮਾਨ ਲੱਦਿਆ ਵਾ ਦੇਖ ਰਹੇ ਹੋ ਜੀ ਇਸ ਵਕਤ, ਜਿਵੇਂ ਵਾਸ਼ਿੰਗ ਮਸ਼ੀਨ ਆ ਤੇ ਫਰਿੱਜ ਆ ਜੀ, ਅਤੇ ਇਹਦੇ ਚ ਕੱਪੜੇ ਸਿਉਣ ਵਾਲੀ ਮਸ਼ੀਨ ਆ ਤੇ ਪ੍ਰੈਸਾਂ ਨੇ। ਅਤੇ ਇੱਧਰਲੇ ਪਾਸੇ ਅਸੀਂ ਦੱਸਣਾ ਚਾਹੁੰਦੇ ਹਾਂ, ਇਹ ਡਰੈਸਿੰਗ ਜਿਵੇਂ ਟੇਬਲ ਆ ਤਿਆਰ ਹੋਣ ਲਈ, ਤੇ ਬੈੱਡ ਨੇ ਜੀ ਵਿਦ ਗੱਦੇ, ਉਧਰਲੇ ਪਾਸੇ ਅਲਮਾਰੀ ਆ ਜੀ। ਮਤਲਬ ਇਹ ਸੇਵਾ ਕਿਹਦੇ ਲਈ ਲੈ ਕੇ ਚੱਲੇ ਆ? ਇਹ ਸਾਡੀ ਭੈਣ ਆ ਜੀ, ਜਿਨ੍ਹਾਂ ਦੀ ਜ਼ਮੀਨ ਹੜ੍ਹ ਦੇ ਨਾਲ ਬਰਬਾਦ ਹੋਈ ਆ। ਅਸੀਂ ਉਸ ਇਲਾਕੇ ਦੇ ਵਿੱਚ ਸੇਵਾ ਕਰ ਰਹੇ ਹਾਂ ਜੀ। ਆਪ ਜੀ ਨੂੰ ਪਤਾ ਜੀ, ਪਿੱਛੇ ਜਿਹੇ ਆਪਾਂ ਮੱਝਾਂ ਦੀ ਸੇਵਾ ਵੀ ਕੀਤੀ ਉਸ ਪਰਿਵਾਰਾਂ ਨੂੰ ਜਿਨ੍ਹਾਂ ਦੀ ਹੜ੍ਹ ਦੇ ਨਾਲ ਬਰਬਾਦੀ ਹੋਈ ਸੀ ਜਾਂ ਹੜ੍ਹ ਦੇ ਨਾਲ ਮੱਝਾਂ ਦੀ ਮੌਤ ਹੋਈ ਸੀ। ਜਿਵੇਂ ਇੱਕ ਦੇ ਸੱਪ ਲੜ ਕੇ ਮੱਝ ਮਰ ਗਈ ਸੀ, ਦੂਜੀ ਬੇਬੇ ਕੋਲੇ ਮੱਝ ਨਹੀਂ ਸੀਗੀ, ਐਦਾਂ ਦੀਆਂ ਸੇਵਾਵਾਂ। ਪਰ ਇਹ ਸਮਾਨ ਅਸੀਂ ਉਸ ਘਰ ਦੇ ਵਿੱਚ ਲੈ ਕੇ ਚੱਲੇ ਹਾਂ। ਤੁਸੀਂ ਵੀਡੀਓ ਦੇਖੀ ਹੋਊਗੀ, ਅਸੀਂ ਇੱਕ ਵੀਡੀਓ ਪਾਈ ਸੀ ਬਜ਼ੁਰਗਾਂ ਦੀ, ਜਿਹਦੇ ਵਿੱਚ ਬਜ਼ੁਰਗ ਜਿਹੜਾ ਦੱਸ ਰਹੇ ਨੇ ਵੀ ਸਾਡੀ ਜਿਹੜੀ ਜ਼ਮੀਨ ਆ ਉਹ ਬਿਲਕੁਲ ਖਤਮ ਹੋ ਗਈ। ਅਸੀਂ ਅੱਜ ਉਹਨਾਂ ਲਈ ਲੈ ਕੇ ਚੱਲੇ ਹਾਂ ਸਮਾਨ, ਉਹਨਾਂ ਦੀ ਬੇਟੀ ਦਾ 12ਵੇਂ ਮਹੀਨੇ ਦੇ ਵਿੱਚ ਵਿਆਹ ਜੀ। ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਤੁਸੀਂ ਹੀ ਇੱਕ ਉਹ ਪਾਵਰ ਹੋ ਜਿਨ੍ਹਾਂ ਦੇ ਕਰਕੇ ਅੱਜ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਐਡੇ ਵੱਡੇ ਪੱਧਰ ਤੇ ਕੰਮ ਕਰ ਰਹੀ ਆ ਹੜ੍ਹ ਪੀੜਤਾਂ ਲਈ ਜੀ। ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ। ਤੇ ਪਿਛਲੇ ਦੋ ਕੁ ਦਿਨਾਂ ਦੇ ਵਿੱਚ ਛੇ ਪਰਿਵਾਰਾਂ ਦੀ ਮਦਦ ਹੋਈ ਆ ਐਸੇ ਤਰੀਕੇ ਨਾਲ ਜੀ। ਕਿਸੇ ਨੂੰ ਕਿੰਨੀ ਮਾਇਆ, ਕਿਸੇ ਨੂੰ ਕਿੰਨੀ ਮਾਇਆ, ਇੱਕ ਪਰਿਵਾਰ ਨੂੰ 50,000 ਰੁਪਏ ਦੀ ਮਾਇਆ, ਇੱਕ ਪਰਿਵਾਰ ਨੂੰ 50,000 ਦੀ, ਇੱਕ ਪਰਿਵਾਰ ਨੂੰ 25,000 ਦੀ। ਅਸੀਂ ਉਹ ਵੀ ਵੀਡੀਓਜ਼ ਆਪ ਜੀ ਨੂੰ ਸਾਂਝੀਆਂ ਕਰਾਂਗੇ, ਕਿਉਂਕਿ ਇਹ ਸੇਵਾ ਉਹਨਾਂ ਨੂੰ ਕੀਤੀ ਜਾ ਰਹੀ ਆ ਜਿਨ੍ਹਾਂ ਦੀ ਜ਼ਮੀਨ ਬਿਲਕੁਲ ਖਤਮ ਹੋ ਗਈ ਹੜ੍ਹ ਦੇ ਵਿੱਚ, ਦਰਿਆ ਦੇ ਵਿੱਚ। ਜਿਹੜੀ ਜ਼ਮੀਨ ਦੀ ਆਪਾਂ ਗੱਲ ਕਰੀਏ, ਜਿਹੜੀ ਜ਼ਮੀਨ ਦੇ ਵਿੱਚ ਦਰਿਆ ਚੱਲ ਰਿਹਾ, ਉਹ ਜ਼ਮੀਨ ਦੀ ਅਸੀਂ ਗੱਲ ਕਰਦੇ ਹਾਂ। ਬਾਕੀ ਜਿਹੜੀਆਂ ਜ਼ਮੀਨਾਂ ਬਚੀਆਂ ਨੇ, ਉਹਨਾਂ ਨੂੰ ਪ੍ਰੋਪਰ ਪੱਧਰ ਕੀਤਾ ਜਾ ਰਿਹਾ ਤੁਹਾਡੇ ਸਾਥ ਨਾਲ। ਤੁਸੀਂ ਸਪੋਰਟ ਕਰਦੇ ਜਾਇਓ। ਤੁਸੀਂ ਇਸ ਨੰਬਰ ਸਾਡਾ ਜਿਹੜਾ ਤੁਹਾਨੂੰ ਮਿਲੇ ਜਾਣਾ ਸੋਸ਼ਲ ਮੀਡੀਆ ਤੋਂ, ਸਾਨੂੰ ਜ਼ਰੂਰ ਇੱਕ ਵਾਰੀ ਆ ਕੇ ਤੁਸੀਂ ਇੱਥੇ ਮਿਲੋ, ਆ ਕੇ ਦੇਖੋ ਕਿੱਡੇ ਵੱਡੇ ਪੱਧਰ ਤੇ ਤੁਹਾਡੇ ਸਾਥ ਦੀ ਲੋੜ ਆ ਇਦਾਂ ਦੇ ਪਰਿਵਾਰਾਂ ਲਈ। ਜਿਹੜੇ ਵੀ ਪਿੰਡਾਂ ਦੇ ਵਿੱਚ ਦਸਵੰਧ ਦੀ ਸੇਵਾ ਇਕੱਠੀ ਹੋਈ ਆ, ਅਸੀਂ ਬੇਨਤੀ ਕਰਾਂਗੇ ਆਪ ਜੀ ਇੱਕ ਵਾਰੀ ਜਿਹੜਾ ਗਰਾਊਂਡ ਤੇ ਜਾ ਕੇ ਇੱਕ ਵਾਰੀ ਦੇਖ ਕੇ ਵੀ ਭਾਈ ਕਿਹੜੇ ਪਰਿਵਾਰਾਂ ਨੂੰ ਕਿੰਨੀ ਲੋੜ ਆ, ਤਾਂ ਉਹਨਾਂ ਨੂੰ ਮਦਦ ਸਿੱਧੀ ਜਿਹੜੀ ਕੀਤੀ ਜਾਵੇ। ਆਪ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੇ ਨਾਲ ਨਾਲ ਤੁਸੀਂ ਜੁੜੇ ਰਹਿਣਾ, ਵੀਡੀਓ ਨੂੰ ਦੇਖਦੇ ਰਹਿਣਾ, ਸ਼ੇਅਰ ਕਰਦੇ ਰਹਿਣਾ, ਕਿਉਂਕਿ ਕਿਸੇ ਨਾ ਕਿਸੇ ਹੋਰ ਦੀ ਇਨਸਾਨ ਦੀ ਸੋਚ ਬਦਲੂਗੀ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਤੁਸੀਂ ਦੇਖ ਰਹੇ ਹੋ ਸੰਗਤ ਜੀ, ਜਿਹੜਾ ਅਸੀਂ ਪਹੁੰਚ ਚੁੱਕੇ ਹਾਂ ਜੀ ਘਰ। ਇਸ ਬਾਪੂ ਦੀ 3-4 ਕਿੱਲੇ ਸ਼ਾਇਦ ਜ਼ਮੀਨ ਸੀ, ਪਤਾ ਨਹੀਂ 2.5 ਕਿੱਲੇ ਦੱਸਦਾ ਸੀ ਉਦਣ ਬਾਪੂ। ਇੱਥੇ ਹੀ ਉਤਾਰ ਲੈਣੇ ਹਨਾ, ਅੰਦਰ ਲਿਆਉਂਗੇ ਜੀ? ਆ ਜਾਓ, ਲਿਆਓ, ਜਿੱਥੇ ਮਰਜ਼ੀ ਲਿਆਓ।
ਇਹਦੇ ਚੋਂ ਸਮਾਨ ਤਾਰ ਕੇ ਗੱਡੀ ਅੱਗੇ ਕਰ ਦਿਓ ਥੋੜ੍ਹੀ ਜਿਹੀ। ਆਹ ਦੇਖ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਬੇ ਜੀ ਠੀਕ ਹੋ ਜੀ? ਬੇਬੇ ਜੀ ਠੀਕ ਠਾਕ ਹੋ ਜੀ? ਚਲੋ ਸ਼ੁਕਰ ਹੈ ਜੀ, ਸ਼ੁਕਰ ਹੈ ਜੀ। ਆ ਲਿਆਓ ਜੀ, ਤਾਰੀਏ ਸਮਾਨ ਪਹਿਲਾਂ ਤਾਂ ਆਪਾਂ। ਵਾਹਿਗੁਰੂ। ਲਿਆਓ ਜੀ, ਹੱਥ ਪਾਇਓ ਜੀ। ਲਿਆਓ ਬਾਪੂ ਜੀ, ਲਿਆਓ। ਇੱਥੇ ਐਂ ਵਿਹੜੇ ਵਿੱਚ ਰੱਖ ਲਿਓ, ਖਾਲੀ ਜਗ੍ਹਾ 'ਚ, ਹਨਾ, ਇੱਥੇ ਕੁ ਕਿਤੇ।
ਠੀਕ ਹੈ ਜੀ।
ਇੱਥੇ ਕੁ ਰੱਖ ਲਓ ਇੰਨੇ ਬਾਪੂ ਜੀ, ਫਿਰ ਅੰਦਰ ਕਰ ਲੈਂਦੇ। ਹਾਂ, ਇੱਥੇ ਕੁ ਰੱਖ ਲਿਓ ਜੀ। ਆਹ ਮੰਜਾ ਪਰੇ ਕਰੋ ਤੁਸੀਂ ਬਾਪੂ ਜੀ। ਆਹ ਉਰੇ ਕੁ ਰਖਾ ਲਓ ਜੀ। ਹੈ ਜੀ? ਚਾਹ ਕੋਈ ਨਾ, ਕੋਈ ਨਾ ਜੀ, ਕੋਈ ਨਾ, ਕੋਈ ਨਾ, ਇੱਥੇ ਕੁ ਰੱਖ ਲਓ। ਹਾਂਜੀ, ਚਾਹ ਵੀ ਪੀਵਾਂਗੇ ਜੀ, ਕੋਈ ਗੱਲ ਨਹੀਂ। ਬੇਬੇ ਨੇ ਪੂਰਾ ਕਮਰਾ ਮਤਲਬ ਧੋ ਕੇ ਖਾਲੀ ਕਰ ਲਿਆ ਸਮਾਨ ਰੱਖਣ ਲਈ। ਇੰਨੇ ਟਾਈਮ ਬਾਅਦ ਘਰ ਦੇ ਵਿੱਚ ਜਦੋਂ ਕੋਈ ਚੀਜ਼ ਆਉਂਦੀ ਆ ਨਾ, ਸਾਡੇ ਪਿੰਡਾਂ 'ਚ ਚਾਅ ਬਾਹਲਾ ਹੁੰਦਾ। ਘਰ ਤੁਸੀਂ ਦੇਖ ਰਹੇ ਹੋ, ਕੰਸਾਂ ਇਦਾਂ ਸਾਡੇ ਸਾਰਿਆਂ ਦੇ ਘਰਾਂ 'ਚ ਇਦਾਂ ਹੀ ਹੁੰਦੀਆਂ ਸੀ ਪਹਿਲਾਂ, ਜਿਹੜੀਆਂ ਪਾਈਆਂ ਹੋਈਆਂ। ਲਿਆਓ ਜੀ ਤਾਰ ਕੇ ਜੀ। ਪੁੱਤ, ਤੇਰੀ ਲੱਤ ਨੂੰ ਕੀ ਹੋ ਗਿਆ ਸੀ? ਅੱਛਾ, ਠੀਕ ਆ ਬੇਟਾ, ਧਿਆਨ ਰੱਖਿਆ ਕਰੋ। ਲਿਆਓ ਜੀ। ਰੱਖ ਲਓ ਬਾਪੂ ਜੀ ਇੱਥੇ, ਉੱਥੇ ਉੱਪਰੇ ਰੱਖ ਲਿਓ, ਹਨਾ ਜੀ। ਹਾਂ, ਉੱਪਰੇ ਰੱਖ ਲਿਓ, ਇਹਦੇ ਉੱਪਰ ਰੱਖ ਲਓ ਜੀ, ਇਹ ਛੋਟੀ ਚੀਜ਼ ਹੈ ਜਿਹੜੀ, ਇੱਥੇ ਕੁ ਰੱਖ ਲਓ, ਹਾਂਜੀ, ਇੱਥੇ ਰੱਖ ਲਓ ਉੱਪਰ ਜੀ ਇਹਦੇ, ਹਾਂਜੀ। ਲੈ ਮੁੰਡਿਓ, ਲਹਾਓ ਯਾਰ ਨਾ, ਪੁੱਤ, ਅੱਛਾ, ਤੁਸੀਂ ਤਾਂ ਛੋਟੇ ਬੱਚੇ ਹੋ ਨਾ। ਤੇ ਇੱਕ ਗੱਲ ਚੰਗੀ ਹੈ, ਤੁਹਾਡੇ ਤਿੰਨਾਂ ਦੇ ਕੇਸ ਰੱਖੇ ਹੋਏ ਨੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤਿੰਨੇ ਯੋਧਿਆਂ ਨੂੰ। ਲਿਆਓ, ਮੈਂ ਲੈ ਜਾਨਾ, ਆਹ ਮਸ਼ੀਨ ਮੈਨੂੰ ਦੇ ਦਿਓ ਤੁਸੀਂ, ਉਹ ਭਾਰੀ ਚੁਕਾਓ ਬਾਪੂ ਜੀ। ਲੈ ਮੈਨੂੰ ਫੜਾਓ, ਉਹ ਮਹਾਰਾਜ ਮੈਨੂੰ ਫੜਾਓ ਤਾਂ ਸਹੀ ਤੁਸੀਂ, ਐਂ ਕਾਹਤੋਂ ਨਹੀਂ ਤੁਸੀਂ? ਇਹ ਕੱਪੜੇ ਸਿਉਣੀ ਮਸ਼ੀਨ ਹੈ ਜੀ। ਬਾਕੀ ਇਹ ਦੂਜਾ ਜੀ, ਇੱਕ ਤਾਂ ਵਾਸ਼ਿੰਗ ਮਸ਼ੀਨ ਆ, ਇੱਕ ਫਰਿੱਜ ਆ ਜੀ। ਵਾਸ਼ਿੰਗ ਮਸ਼ੀਨ ਵੋਲਟਾਸ ਦੀ ਹੈ ਜੀ, ਇਹ ਸਾਡੀਆਂ ਭੈਣਾਂ ਦੀ ਕਿਰਤ ਕਮਾਈ ਦੇ ਵਿੱਚੋਂ ਚੀਜ਼ ਆ ਜੀ। ਪ੍ਰੈਸ ਹੋ ਗਈ ਜੀ, ਮਸ਼ੀਨ ਹੋ ਗਈ ਜੀ। ਇਹ ਸਮਾਨ ਹੁਣ ਪੱਟੀਓਂ ਖਰੀਦਿਆ ਜੀ, ਜਿਵੇਂ ਇਹ ਹੋ ਗਿਆ ਜੀ, ਸਾਡੀਆਂ ਭੈਣਾਂ ਲਈ ਇਹ ਬੜੀ ਜ਼ਰੂਰੀ ਚੀਜ਼ ਆ ਜੀ ਤਿਆਰ ਹੋਣ ਲਈ। ਇਹਦੇ ਚਾਬੀਆਂ ਚੂਬੀਆਂ ਵਿੱਚੇ ਨੇ। ਇੱਥੇ ਕੁ ਰੱਖ ਲਓ ਬਾਪੂ ਜੀ ਕਿਤੇ, ਐਂ ਉਰੇ ਖੜ੍ਹਾ ਕਰ ਲਓ ਜੀ ਇਹਦੇ ਨਾਲੇ। ਆਹ ਕੁਰਸੀ ਪਰੇ ਕਰਕੇ ਨਾ ਨਾਲੇ ਖੜ੍ਹਾ ਕਰ ਲਓ ਚਾਹੇ ਜੀ। ਐਂ ਰੱਖ ਲਓ, ਫਿਰ ਤੁਸੀਂ ਆਪਣਾ ਸੈੱਟ ਕਰਕੇ ਲਾ ਲਿਓ, ਹਨਾ ਜੀ।
ਇਹ ਲਿਆਓ ਮੁੰਡਿਓ, ਧੰਨਵਾਦ ਭਾਈ ਤੇਰਾ ਮੁੰਡਿਆ ਸੇਵਾ ਕਰਨ ਲਈ। ਹਾਂ, ਕੰਧ ਦੇ ਨਾਲ ਲਾ ਲਓ, ਏਦਾਂ ਖੜ੍ਹੇ ਕਰ ਲਓ। ਹਾਂ, ਬਸ ਏਦਾਂ ਰੱਖ ਲਓ, ਇੱਥੇ ਲਾ ਦਿਓ ਕੰਧ ਨਾਲ, ਪਿਆਰ ਜਿਹੇ ਨਾਲ। ਹਾਂ, ਗੱਦੇ ਤਾਰਿਓ ਜੀ। ਇਹ ਨਾਲ ਅਲਮਾਰੀ ਹੈ ਜੀ। ਪਹਿਲਾਂ ਛੋਟੀ ਦੇਖੀ ਸੀ ਅਲਮਾਰੀ, ਪਰ ਇਹ ਜ਼ਿਆਦਾ ਵਧੀਆ ਸੀਗੀ, ਨਾਲੇ ਮਜ਼ਬੂਤ ਸੀਗੀ ਜੀ, ਨਾਲੇ ਪਰਿਵਾਰ ਦੇ ਪਸੰਦ ਸੀਗੀ ਜੀ। ਤੇ ਪੱਟੀਓਂ ਲੈ ਕੇ ਆਂਦਾ ਜੀ ਸਮਾਨ, ਨਾਲ ਸੇਵਾਦਾਰ ਜਾ ਕੇ ਬਜ਼ੁਰਗਾਂ ਨੂੰ ਨਾਲ ਲੈ ਕੇ ਗਏ ਸੀਗੇ ਜੀ, ਬੇਬੇ ਔਰ ਬਾਪੂ ਨੂੰ, ਤਾਂ ਕਿ ਇਹਨਾਂ ਨੂੰ ਪਸੰਦ ਕਰਵਾ ਕੇ ਹੀ ਸਮਾਨ ਲੈਤਾ ਗਿਆ ਜੀ। ਚੱਕ ਕੇ ਕਰ ਲਓ। ਲੈ ਪਾ ਲਓ ਜੀ, ਹੱਥ ਪਾ ਲਿਆ ਇੱਧਰ। ਆਪਾਂ ਲੈ ਚੱਲੀਏ ਇੱਕ ਨੇ ਕਿ ਦੋ ਹੀ ਲੈ ਚੱਲੋਗੇ?
ਛੱਡ ਦਿਓ, ਕੋਈ ਗੱਲ।
ਅੱਛਾ, ਧਿਆਨ ਨਾਲ, ਧਿਆਨ ਨਾਲ। ਮੈਂ ਕਹਿੰਦੀ ਕਮਰੇ 'ਚ ਲੈ ਚੱਲੀਏ ਕਿ ਬਾਹਰ ਹੀ ਰੱਖ ਲਓ। ਚਲੋ ਫਿਰ ਬਾਅਦ 'ਚੋਂ ਸੈੱਟ ਕਰਾ ਦਿੰਦੇ ਬਾਪੂ ਨਾਲ, ਜਿੱਥੇ ਕਹਿਣਗੇ ਉੱਥੇ ਲਵਾ ਦਿੰਦੇ ਆਪਾਂ। ਚਲ ਚੱਲ, ਇੱਥੇ ਰੱਖ ਲੈ। ਬਸ ਆਪਾਂ ਲਾ ਹੀ ਦੇਣਾ ਅੰਦਰ। ਬਜ਼ੁਰਗੋ, ਠੀਕ ਹੋ, ਖੁਸ਼ ਹੋ? ਪਹਿਲਾਂ ਤਾਂ ਐਂ ਦੱਸੋ।
ਤੇ ਖੁਸ਼ ਖੁਸ਼ ਬਾਬਾ ਜੀ, ਪਾਤਸ਼ਾਹ ਤੁਹਾਡੇ ਬੜੀ ਕਿਰਪਾ ਜੀ ਮਹਾਰਾਜ ਦੀ।
ਨਹੀਂ, ਕਿਰਪਾ ਪ੍ਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਹੈ ਜੀ।
ਬਹੁਤ ਮਦਦ ਦਿੱਤੀ ਜੀ ਤੁਸੀਂ, ਬਹੁਤ ਜ਼ਿਆਦਾ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ।
ਪਾਤਸ਼ਾਹ ਤੁਹਾਡੀ ਭੈਣ।
ਬਿਲਕੁਲ ਭੈਣ ਆ ਜੀ, ਬਿਲਕੁਲ ਭੈਣ ਆ ਜੀ।
ਭੈਣ ਆ ਜੀ।
ਗੁਰੂ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ ਵਾਹਿਗੁਰੂ। ਤੇ ਸਾਨੂੰ ਵੀ ਖੁਸ਼ੀ ਹੋ ਰਹੀ ਹੈ ਜੀ, ਮਤਲਬ ਸਾਡੇ ਇਸ ਸੇਵਾ ਦੇ ਵਿੱਚ ਸਾਨੂੰ ਵੀ ਖੁਸ਼ੀ ਹੋ ਰਹੀ ਹੈ ਜੀ।
ਹਾਂਜੀ।
ਗੁਰੂ ਮਹਾਰਾਜ ਕਿਰਪਾ ਕਰਨ। ਤੇ ਬਾਪੂ ਜੀ, ਹੁਣ ਤੁਹਾਡੀ ਜ਼ਮੀਨ ਤਾਂ ਮੁੜਨੀ ਨਹੀਂ ਮਤਲਬ।
ਨਹੀਂ, ਉਹ ਨਹੀਂ ਮੁੜਨੀ।
ਤੇ ਹੁਣ ਤੁਸੀਂ ਫਿਰ ਕੰਮ ਕਾਰ ਕੀ ਕਰੋਗੇ?
ਕੰਮ ਕਾਰ ਜੀ ਵੇਖੋ, ਪਰਮੇਸ਼ਰ ਦੇ ਹੱਥ ਹੀ ਡੋਰ ਆ।
ਓਕੇ, ਪਹਿਲਾਂ ਵੀ ਕਦੇ ਏਦਾਂ ਜ਼ਮੀਨ ਬੇਬੇ ਜੀ ਗਈ ਹੈ ਜੀ, ਪਹਿਲਾਂ ਵੀ ਦਰਿਆ ਨੇ?
ਹਾਂ, ਪਹਿਲਾਂ ਵੀ ਗਈ ਸੀ ਪੁੱਤ, ਪਹਿਲਾਂ ਵੀ ਗਈ ਆ।
ਜੀ।
88 ਵਾਲੇ ਪਾਣੀ ਦੀ ਗਈ ਸੀ।
ਠੀਕ ਹੈ ਜੀ।
ਤੇ ਉਦੋਂ ਦੀ ਢੱਠੀ, ਐਤਕੀਂ ਬਣੀ ਸੀ ਤੇ ਐਤਕੀਂ ਫੇਰ ਢਹਿ ਗਈ।
ਜੀ, ਬਿਲਕੁਲ।
ਹਾਂਜੀ। 2 ਸਾਲ ਹੀ।
ਹੈ ਜੀ?
ਦੋਵੇਂ ਸਾਲ ਹੀ ਬੀਜੀ ਹੈ।
ਅੱਛਾ, ਇੱਧਰ ਨੂੰ ਹੋ ਜਾਓ, ਮੇਰੇ ਕੰਨੀ ਨੂੰ ਹੋ ਜਾਓ ਮਾੜਾ ਜਿਹਾ। ਥੱਲੇ ਗਿੱਲਾ ਜੀ। ਹਾਂ, ਇਹ ਤਾਂ ਆਪਾਂ ਰੱਖ ਨਾ ਲਈਏ। ਅੱਛਾ।
ਰੱਖ ਲਓ, ਕੋਈ ਨਹੀਂ, ਰਿੜ੍ਹ ਕੇ ਚਲ ਜਾਣੀ ਆ।
ਨਾ, ਰਿੜ੍ਹਦੀ ਨਹੀਂ ਹੈਗੀ, ਥੱਲੇ ਕੱਚਾ ਜੀ। ਲੈ, ਜਦੋਂ ਰੱਖੋਗੇ ਮਾੜਾ ਜਿਹਾ ਹੌਲੀ, ਹੌਲੀ, ਹੌਲੀ। ਹੌਲੀ, ਹੌਲੀ, ਹੌਲੀ। ਉੱਪਰ ਦੇਖਿਓ ਬਚਾ ਕੇ ਜੀ ਕੋਈ।